ਦਿਨ ਹੋਰ ਰਹਿੰਦੇ।
ਨਹੀਂ ਪੁੱਤ, ਬੁਰੇ ਲੱਗੀਦਾ ਵਾ, ਤੈਨੂੰ ਪਤਾ ਹੀ ਆ, ਨਾਲੇ ਘਰ ਵੀ ਨਿੱਕੇ ਨਿੱਕੇ ਨਿਆਣੇ ਆ।
ਨਿਆਣੇ ਨਹੀਂ ਹੈਗੇ ਤਾਂ।
ਅੱਛਾ ਪੁੱਤ, ਘਰ ਤੈਨੂੰ ਪਤਾ ਨਿਆ ਉਹ ਇਕੱਲੇ ਨੇ।
Two one.
ਪੁੱਤ, ਤੈਨੂੰ ਪਤਾ ਹੀ ਆ, ਦਲਜੀਤ ਹੁਣੀ ਵੀ ਇਕੱਲੇ, ਨਾਲੇ ਸੰਦੀਪ ਵੀ।
ਕਰੋਗੇ ਤੁਸੀਂ ਏਦਾਂ ਕਰੋ, ਇਹ ਆਪੇ ਤੁਹਾਨੂੰ ਛੱਡ ਆਉਂਦੇ ਆ ਪਿੰਡ।
ਨਹੀਂ, ਅੱਗੇ ਨੂੰ ਮੈਂ ਠੀਕ ਵਾਂ, ਫਰਕ ਵਾ ਮੈਨੂੰ ਤੇ ਚੱਲ ਛੱਡ ਆਓ, ਕੋਈ ਗੱਲ ਨਹੀਂ, ਬੱਸੇ ਤਾਂ ਕੀ ਮੈਂ ਜਾਨੀ, ਚਲੀ ਜਾਣਾ ਵਾ।
ਕੱਢ ਲੈ।
ਹਰ ਹੋਊਗਾ।
ਪੁੱਤ, ਬੁਰੇ ਜੇ ਲੱਗੀਦਾ, ਚੱਲ ਕੋਈ ਗੱਲ ਨਹੀਂ, ਮੁੜ ਕੇ ਤੁਸੀਂ ਆ ਜਾਓ ਦੋਵੇਂ ਜੀ ਕਿਸੇ ਦਿਨ, ਮੈਂ ਬੱਸੇ ਚੱਲ ਜੰਨੀ ਆ।
ਇਹ ਇੱਥੋਂ ਕੱਟ ਲਿਆ ਤੇ ਮੈਂ ਤੁਹਾਡੇ ਵਾਸਤੇ ਚਾਹ ਲਿਆਵਾਂ ਘੁੱਟ ਕੁ?
ਨਹੀਂ ਨਹੀਂ, ਚਾਹ ਕੀ ਕਰਨੀ, ਮੈਂ ਪੀਤੀ ਅੱਗੇ।
ਪੀਤੀ ਦਾ
ਤਾਂ ਬਦਲ ਗਿਆ ਅੱਗੇ ਨਾਲੋਂ, ਹੁਣ ਤਾਂ ਨਾ ਹੀ ਨਹੀਂ ਲੈਂਦਾ ਜਾਣ ਦਾ ਕਿਤੇ, ਨਾ ਮੈਨੂੰ ਖੜਨ ਦਾ ਹੀ ਨਾ ਲੈਂਦਾ।
ਮੈਨੂੰ ਤੇ ਆਪ ਸਮਝ ਨਹੀਂ ਆਉਂਦੀ ਵੀ ਕਾਂ ਕੀ ਬਣ-
ਖੜੇ ਨਾ ਖੜੇ।
ਚਲੋ ਕੋਈ ਨਹੀਂ, ਤੁਸੀਂ ਨਾ ਫਿਕਰ ਕਰੋ, ਮੈਂ ਕਹੂੰਗੀ ਦਲਜੀਤ ਨੂੰ, ਥੋੜਾ ਬਹੁਤਾ ਸਮਝਾਉਂਗੀ, ਜੇ ਤੇ ਸਮਝੂਗਾ ਠੀਕ ਵਾ, ਨਹੀਂ ਤੇ ਮੰਮੀ ਜੀ ਜੇ ਨਾ ਮਿਲੂਗਾ ਤੇ ਹਾ-
Two one.
ਕੋਈ ਗੱਲ ਨਹੀਂ ਮੰਮੀ ਜੀ, ਸਮਝਾਇਆ ਜੇ ਸਮਝੂਗਾ ਠੀਕ ਵਾ, ਜੇ ਨਾ ਨਾ ਸਮਝੂਗਾ।
ਤੇ ਫਿਰ ਇਹਦਾ ਆਪਣੇ two one.
ਕੋਈ ਗੱਲ ਨਹੀਂ ਮੰਮੀ ਜੀ, ਸਮਝਾਉਂਗੀ ਤੇ ਸਹੀ, ਪਰ ਜੇ ਨਾ ਨਾ ਸਮਝੂਗਾ ਤੇ ਇਹਦਾ ਆਪਣਾ ਨੁਕਸਾਨ ਵਾ ਗਾਂ ਕਿਸੇ ਜਿੱਦਾਂ ਤੁਸੀਂ ਕਹੋਗੇ ਨਾ।
ਗੱਲ ਪੁੱਤ ਮਾਂ ਦੇ ਸਿਰ ਤੇ ਹੀ ਆਉਂਦੀ ਆ।
ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰ ਲਾਂਗੇ, ਤੁਸੀਂ ਨਾ ਫਿਕਰ ਕਰੋ ਕਿਸੇ ਵੀ ਗੱਲ ਦਾ।
ਉਹਨੂੰ ਦੇਣ ਡਏ ਆ।
ਉਹ ਤੇ ਕਿਤੇ ਜਵਾਈ ਤੇ ਕਿਤੇ ਆਉਂ ਡਿਆ ਵਾ, ਕਿਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ, ਤੇ ਧੀ ਨਾਲੋਂ ਜ਼ਿਆਦਾ ਫਿਕਰ ਤੇ ਉਹਨੂੰ ਆ।
ਕਿੰਨੇ ਕੁ ਦਿਨ ਰਹਿਣਾ ਵਾ?
ਮੰਮੀ ਆਹ ਗੋਲੀ ਨਹੀਂ ਖਾਣੀ, ਆਹ ਖਾਣੀ ਆ, ਇੰਨੇ ਟਾਈਮ ਨੂੰ ਖਾਣੀ ਆ।
ਕੋਈ ਗੱਲ
ਮੈਨੂੰ ਤਾਂ ਸਮਝ
ਜਾਂਦੀ ਆ ਨਾ, ਫੇਰ ਇਹਨਾਂ ਦੀ ਸੇਵਾ ਕਰੂੰਗੀ।
ਨਾ।
ਇੱਥੇ ਹਸਪੀਟਲ ਨਹੀਂਗਾ, ਜਿਹੜਾ ਬਿਮਾਰ ਹੈ ਚੁੱਕ ਲਿਆਏ ਇੱਥੇ, ਨਾਲੇ ਪੈਸੇ ਲਾਉਣੇ ਆ ਤੇ ਨਾਲੇ ਲੋਕਾਂ ਕੋਲ ਬੇਇੱਜ਼ਤੀ ਕਰਾਉਣੀ ਆ।
ਮੇਰੀ ਗੱਲ ਸੁਣੋ, ਮੈਂ ਉਹ ਗੱਲ ਦੱਸਾਂ ਇਹਨਾਂ ਨੂੰ, ਤੇ ਇੰਨੀ ਗੱਲ ਤੇ ਹੋ ਗਈ ਤੇ ਚਲੋ ਉਹ ਵੀ ਚਲ ਗਈ ਰਸੋਈ 'ਚ, ਤੇ ਮੁੜ ਕੇ ਜੋਤ ਨੇ ਖਰੇ ਲਿਆ ਸੋਨਾ।
ਹੂੰ। ਅੱਛਾ।
ਮੁੜ ਕੇ ਆ ਗਈ ਬੋਲੀਆਂ ਪਾਉਂਦੀ ਮੇਰੇ ਵੱਲ।
ਅੱਛਾ।
ਤੇ ਮੰਮੀ ਤੇ ਠੀਕ ਨਹੀਂ ਸੀ, ਉਹ ਇਹ ਦਵਾਈ ਇੱਥੇ ਲੈਣੀ। ਮੈਂ ਕਿਹਾ ਕੀ ਗੱਲ, ਉਹ ਘਰ ਹੈ ਨਹੀਂ ਦੂਜੇ?
ਆਹੋ।
ਉਹ ਨੀ ਦਵਾਈ ਦਵਾ ਸਕਦੇ? ਫਿਰ ਚੰਗਾ ਮੈਂ ਨਾ ਤਾਂ ਠਾਂ ਹੋਈ, ਮੈਂ ਤਾਂ ਦੱਸਣ ਦਾ ਖਿਆਲ ਹੀ ਰਿਹਾ ਕੱਲ ਕੱਲ।
ਤੇ ਆਪਣੇ ਘਰਾਂ ਦੇ ਝਾਟੀ ਮਹਾ ਲੰਘਦੇ ਆ।
ਉਹੋ ਹੀ ਨਾ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਮੰਮੀ, ਤੁਸੀਂ ਜਾ ਕੇ ਨਾ ਨਹੀਂ ਇਥੋਂ ਗਲਤ ਹੋ ਗਿਆ।
ਆ ਜਾਓ ਮੰਮੀ, ਤੁਸੀਂ ਮੰਮੀ ਹੁਣਾਂ ਨੂੰ ਮਿਲੋ। ਮੰਮੀ ਤੁਸੀਂ ਮਿਲ ਲਓ ਮੰਮੀ ਹੁਣਾਂ ਨੂੰ। ਮੰਮੀ ਇੱਧਰ ਹੀ ਹੋਣੇ ਆ, ਮਤਲਬ ਕਿੱਦਾਂ। ਆ ਜਾਓ ਮੰਮੀ। ਚਲ ਗਏ ਮੰਮੀ?
ਚੱਲ ਗਏ ਆ। ਮੈਂ ਤਾਂ ਕਹਿਣ ਫਿਰ ਕਈ ਦੁੱਖ ਨਿਕਲਦੇ ਆ। ਕੋਈ ਗੱਲ ਨਹੀਂ, ਤੁਸੀਂ ਕਰ ਲਓ ਕੰਮ ਤੇ ਮੈਂ ਵੀ ਵੇਖਾਂ ਫਿਰ ਲਵਲੀ ਆਉਣ ਵਾਲਾ। ਕਰ ਲੈ, ਲਵਲੀ ਨਹੀਂ ਆਉਣ ਵਾਲਾ, ਕਰ ਲਓ ਤੁਸੀਂ ਵੀ ਕੰਮ ਫਿਰ ਹੈ ਕੋਈ।
ਘਰ ਤੇ ਆਪਣਾ ਲੱਗਣ ਡਿਆ ਵਾ।
ਤੈਨੂੰ ਇਹ ਗੱਲ ਤਾਂ ਪਤਾ ਵੀ ਆਪਣਾ ਘਰ ਲੱਗਣ ਡਿਆ, ਉਹ ਐਡਾ ਸ਼ਦਾਈ ਆ।
ਨਹੀਂ ਮੇਰੀ ਸੁਣੋ ਗੱਲ, ਜੇ ਦਵਾਈ ਉੱਥੋਂ ਲੈਣੀ ਹੁੰਦੀ ਤਾਂ ਨਹੀਂ ਨਹੀਂ।
Two one.
ਮੇਰੀ ਗੱਲ ਸੁਣੋ, ਕਿੰਨੇ ਦਿਨ ਹੋ ਗਏ ਮੰਮੀ ਨੂੰ ਗਏ ਨੂੰ, ਨਾ ਤੇ ਫੋਨ ਹੀ ਕੀਤਾ ਵਾ ਤੇ ਨਾ ਹੀ ਦੱਸਿਆ ਕਿਦਣ ਆਉਣਾ ਵਾ।
ਕੱਲ ਗੱਲ ਹੋਈ ਮੇਰੀ ਜੋਤ ਨਾਲ।
ਅੱਛਾ।
ਕਹਿੰਦੇ ਟੈਸਟ ਟੈਸਟ ਯਾਰ ਕੀ ਆ, ਸੌਰੀ ਸੌਰੀ।
Two one.
ਮੇਰੀ ਗੱਲ ਸੁਣੋ, ਮੰਮੀ ਨੂੰ ਕਿੰਨੇ ਦਿਨ ਹੋ ਗਏ ਗਏ ਨੂੰ, ਨਾ ਤੇ ਇੱਕ ਵਾਰੀ ਫੋਨ ਕੀਤਾ ਵਾ, ਕਰਦੇ ਹੋਣੇ ਆ ਉਹ।
ਬਾਹਰ ਬੂਹਾ ਖੜਕਣ ਡਿਆ, ਜਾ ਵੇਖ ਭਲਾ ਕੌਣ ਆ।
ਤੁਸੀਂ ਚੱਲ ਜਾਓ ਹਾਂ, ਕੋਈ ਮੁੰਡਾ ਨਾ ਹੋਵੇ ਤੁਹਾਨੂੰ ਮਿਲਣ ਆਇਆ ਹੋਵੇ।
ਸੰਦੀਪ, ਮੇਰੀ ਸਿਹਤ ਠੀਕ ਨਹੀਂ ਲੱਗਣ ਦੀ ਜਾਂ ਤੂੰ
two one.
Sandeep, ਇੱਕ ਮਿੰਟ, ਇਹ ਓਏ।
ਕਿ ਨਹੀਂ ਲੱਗਣ ਡਿਆ?
two one two one.
Sandeep, ਮੇਰਾ ਨਾ ਸਰੀਰ ਨਹੀਂ ਠੀਕ ਲੱਗਣ ਡਿਆ।
ਦਿਨ ਹੋਰ ਰਹਿੰਦੇ।
ਨਹੀਂ ਪੁੱਤ, ਬੁਰੇ ਲੱਗੀਦਾ ਵਾ, ਤੈਨੂੰ ਪਤਾ ਹੀ ਆ, ਨਾਲੇ ਘਰ ਵੀ ਨਿੱਕੇ ਨਿੱਕੇ ਨਿਆਣੇ ਆ।
ਨਿਆਣੇ ਨਹੀਂ ਹੈਗੇ।
ਅੱਛਾ।
two one.
ਪੁੱਤ, ਘਰ ਤੈਨੂੰ ਪਤਾ ਨਿਆ ਉਹ ਇਕੱਲੇ ਨੇ।
two one.
ਪੁੱਤ, ਤੈਨੂੰ ਪਤਾ ਹੀ ਆ, ਦਲਜੀਤ ਹੁਣੀ ਵੀ ਇਕੱਲੇ, ਨਾਲੇ ਸੰਦੀਪ ਵੀ।
ਰਹੋਗੇ ਤੁਸੀਂ, ਏਦਾਂ ਕਰੋ, ਇਹ ਆਪੇ ਤੁਹਾਨੂੰ ਛੱਡ ਆਉਂਦੇ ਆ ਪਿੰਡ।
ਨਹੀਂ, ਅੱਗੇ ਨੂੰ ਮੈਂ ਠੀਕ ਵਾਂ, ਫਰਕ ਵਾ ਮੈਨੂੰ, ਤੇ ਚੱਲ ਛੱਡ ਆਓ, ਕੋਈ ਗੱਲ ਨਹੀਂ, ਬੱਸੇ ਤਾਂ ਕੀ ਮੈਂ ਜਾਨੀ ਚਲੀ ਜਾਣਾ ਵਾ।
ਕੱਟ ਲੈ।
ਹਰ ਹੋਊਗਾ।
ਪੁੱਤ, ਬੁਰੇ ਜੇ ਲੱਗੀਦਾ, ਚੱਲ ਕੋਈ ਗੱਲ ਨਹੀਂ, ਮੁੜ ਕੇ ਤੁਸੀਂ ਆ ਜਾਓ ਦੋਵੇਂ ਜੀ ਕਿਸੇ ਦਿਨ, ਮੈਂ ਬੱਸੇ ਚੱਲ ਜੰਨੀ ਆ।
ਇਹ ਇੱਥੋਂ ਕੱਟ ਲਿਆ ਤੇ ਮੈਂ ਤੁਹਾਡੇ ਵਾਸਤੇ ਚਾਹ ਲਿਆਵਾਂ ਘੁੱਟ ਕੁ?
ਨਹੀਂ ਨਹੀਂ, ਚਾਹ ਕੀ ਕਰਨੀ, ਮੈਂ ਪੀਤੀ ਅੱਗੇ।
ਪੀਤੀ
ਤਾਂ ਬਦਲ ਗਿਆ ਅੱਗੇ ਨਾਲੋਂ, ਹੁਣ ਤਾਂ ਨਾ ਹੀ ਨਹੀਂ ਲੈਂਦਾ ਜਾਣ ਦਾ ਕਿਤੇ, ਨਾ ਮੈਨੂੰ ਖੜਨ ਦਾ ਹੀ ਨਾ ਲੈਂਦਾ।
ਮੈਨੂੰ ਤੇ ਆਪ ਸਮਝ ਨਹੀਂ ਆਉਂਦੀ ਵੀ ਕਾਂ ਕੀ ਬਣ-
ਖੜੇ ਨਾ ਖੜੇ।
ਚਲੋ ਕੋਈ ਨਹੀਂ, ਤੁਸੀਂ ਨਾ ਫਿਕਰ ਕਰੋ, ਮੈਂ ਕਹੂੰਗੀ ਦਲਜੀਤ ਨੂੰ, ਥੋੜਾ ਬਹੁਤਾ ਸਮਝਾਉਂਗੀ, ਜੇ ਤੇ ਸਮਝੂਗਾ ਠੀਕ ਵਾ, ਨਹੀਂ ਤੇ ਮੰਮੀ ਜੀ ਜੇ ਨਾ ਮਿਲੂਗਾ ਤੇ ਹਾ-
two one.
ਕੋਈ ਗੱਲ ਨਹੀਂ ਮੰਮੀ ਜੀ, ਸਮਝਾਇਆ ਜੇ ਸਮਝੂਗਾ ਠੀਕ ਵਾ, ਜੇ ਨਾ ਨਾ ਸਮਝੂਗਾ।
two one.
ਕੋਈ ਗੱਲ ਨਹੀਂ ਮੰਮੀ ਜੀ, ਸਮਝਾਉਂਗੀ ਤੇ ਸਹੀ, ਪਰ ਜੇ ਨਾ ਨਾ ਸਮਝੂਗਾ ਤੇ ਇਹਦਾ ਆਪਣਾ ਨੁਕਸਾਨ ਵਾ ਗਾਂ ਕਿਸੇ ਜਿੱਦਾਂ ਤੁਸੀਂ ਕਹੋਗੇ ਨਾ।
ਗੱਲ ਪੁੱਤ ਮਾਂ ਦੇ ਸਿਰ ਤੇ ਹੀ ਆਉਂਦੀ ਆ।
ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰ ਲਾਂਗੇ, ਤੁਸੀਂ ਨਾ ਫਿਕਰ ਕਰੋ ਕਿਸੇ ਵੀ ਗੱਲ ਦਾ।
ਉਹਨੂੰ ਦੇਣ ਡਏ ਆ। ਕੀ ਪਤਾ ਕਿੰਨੇ ਕੁ ਦਿਨ ਰਹਿਣਾ ਵਾ।
ਉਹ ਤੇ ਕਿਤੇ ਜਵਾਈ ਤੇ ਕਿਤੇ ਆਉਂ ਡਿਆ ਵਾ, ਕਿਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ, ਤੇ ਧੀ ਨਾਲੋਂ ਜ਼ਿਆਦਾ ਫਿਕਰ ਤੇ ਉਹਨੂੰ ਆ। ਮੰਮੀ ਆਹ ਗੋਲੀ ਨਹੀਂ ਖਾਣੀ, ਆਹ ਖਾਣੀ ਆ, ਇੰਨੇ ਟਾਈਮ ਨੂੰ ਖਾਣੀ ਆ।
ਕੋਈ ਗੱਲ
ਮੈਨੂੰ ਤਾਂ ਸਮਝ
ਜਾਂਦੀ ਆ ਨਾ, ਫੇਰ ਇਹਨਾਂ ਦੀ ਸੇਵਾ ਕਰੂੰਗੀ।
ਨਾ।
ਇੱਥੇ ਹਸਪੀਟਲ ਨਹੀਂਗਾ, ਜਿਹੜਾ ਬਿਮਾਰ ਹੈ ਚੁੱਕ ਲਿਆਏ ਇੱਥੇ, ਨਾਲੇ ਪੈਸੇ ਲਾਉਣੇ ਆ ਤੇ ਨਾਲੇ ਲੋਕਾਂ ਕੋਲ ਬੇਇੱਜ਼ਤੀ ਕਰਾਉਣੀ ਆ।
ਮੇਰੀ ਗੱਲ ਸੁਣੋ, ਮੈਂ ਉਹ ਗੱਲ ਦੱਸਾਂ ਇਹਨਾਂ ਨੂੰ, ਤੇ ਇੰਨੀ ਗੱਲ ਤੇ ਹੋ ਗਈ ਤੇ ਚਲੋ ਉਹ ਵੀ ਚਲ ਗਈ ਰਸੋਈ 'ਚ, ਤੇ ਮੁੜ ਕੇ ਜੋਤ ਨੇ ਖਰੇ ਲਿਆ ਸੋਨਾ।
ਹੂੰ। ਅੱਛਾ।
ਮੁੜ ਕੇ ਆ ਗਈ ਬੋਲੀਆਂ ਪਾਉਂਦੀ ਮੇਰੇ ਵੱਲ।
ਅੱਛਾ।
ਤੇ ਮੰਮੀ ਤੇ ਠੀਕ ਨਹੀਂ ਸੀ, ਉਹ ਇਹ ਦਵਾਈ ਇੱਥੇ ਲੈਣੀ ਸੀ। ਮੈਂ ਕਿਹਾ ਕੀ ਗੱਲ, ਉਹ ਘਰ ਹੈ ਨਹੀਂ ਦੂਜੇ?
ਆਹੋ।
ਉਹ ਨੀ ਦਵਾਈ ਦਵਾ ਸਕਦੇ? ਫਿਰ ਚੰਗਾ ਮੈਂ ਨਾ ਤਾਂ ਠਾਂ ਹੋਈ, ਮੈਂ ਤਾਂ ਦੱਸਣ ਦਾ ਖਿਆਲ ਹੀ ਰਿਹਾ ਕੱਲ ਕੱਲ।
ਤੇ ਆਪਣੇ ਘਰਾਂ ਦੇ ਝਾਟੀ ਮਹਾ ਲੰਘਦੇ ਆ।
ਉਹੋ ਹੀ ਨਾ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਮੰਮੀ, ਤੁਸੀਂ ਜਾ ਕੇ ਨਾ, ਨਹੀਂ ਇਥੋਂ ਗਲਤ ਹੋ ਗਿਆ।
ਆ ਜਾਓ ਮੰਮੀ, ਤੁਸੀਂ ਮੰਮੀ ਹੁਣਾਂ ਨੂੰ ਮਿਲੋ। ਮੰਮੀ, ਤੁਸੀਂ ਮਿਲ ਲਓ ਮੰਮੀ ਹੁਣਾਂ ਨੂੰ। ਮੰਮੀ ਇੱਧਰ ਹੀ ਹੋਣੇ ਆ, ਮਤਲਬ ਕਿੱਦਾਂ। ਆ ਜਾਓ ਮੰਮੀ। ਚਲ ਗਏ ਮੰਮੀ?
ਚਲ ਗਏ ਆ। ਮੈਂ ਤਾਂ ਕਹਿਣ ਫਿਰ ਕਈ ਦੁੱਖ ਨਿਕਲਦੇ ਆ।
ਕੋਈ ਗੱਲ ਨਹੀਂ, ਤੁਸੀਂ ਕਰ ਲਓ ਕੰਮ ਤੇ ਮੈਂ ਵੀ ਵੇਖਾਂ ਫਿਰ ਲਵਲੀ ਆਉਣ ਵਾਲਾ। ਕਰ ਲੈ ਇੱਥੇ, ਲਵਲੀ ਨਹੀਂ ਆਉਣ ਵਾਲਾ। ਕਰ ਲਓ ਤੁਸੀਂ ਵੀ ਕੰਮ ਫਿਰ ਹੈ ਕੋਈ।
ਘਰ ਤੇ ਆਪਣਾ ਲੱਗਣ ਡਿਆ ਵਾ।
ਤੈਨੂੰ ਇਹ ਗੱਲ ਦਾ ਪਤਾ ਵੀ ਆਪਣਾ ਘਰ ਲੱਗਣ ਡਿਆ, ਉਹ ਐਡਾ ਸ਼ਦਾਈ ਆ।
ਨਹੀਂ ਮੇਰੀ ਸੁਣੋ ਗੱਲ, ਜੇ ਦਵਾਈ ਉੱਥੋਂ ਲੈਣੀ ਹੁੰਦੀ ਤਾਂ ਨਹੀਂ ਨਹੀਂ।
ਮੇਰੀ ਗੱਲ ਸੁਣੋ, ਕਿੰਨੇ ਦਿਨ ਹੋ ਗਏ ਮੰਮੀ ਨੂੰ ਗਏ ਨੂੰ, ਨਾ ਤੇ ਫੋਨ ਹੀ ਕੀਤਾ ਵਾ ਤੇ ਨਾ ਹੀ ਦੱਸਿਆ ਕਿੱਦਣ ਆਉਣਾ ਵਾ।
ਕੱਲ ਗੱਲ ਹੋਈ ਮੇਰੀ ਜੋਤ ਨਾਲ।
ਅੱਛਾ।
ਕਹਿੰਦੇ ਟੈਸਟ ਟੈਸਟ ਯਾਰ ਕੀ ਆ, ਸੌਰੀ ਸੌਰੀ।
ਮੇਰੀ ਗੱਲ ਸੁਣੋ, ਮੰਮੀ ਨੂੰ ਕਿੰਨੇ ਦਿਨ ਹੋ ਗਏ ਗਏ ਨੂੰ, ਨਾ ਤੇ ਇੱਕ ਵਾਰੀ ਫੋਨ ਕੀਤਾ ਵਾ। ਕਰਦੇ ਹੋਣੇ ਆ ਉਹ।
ਬਾਹਰ ਬੂਹਾ ਖੜਕਣ ਡਿਆ, ਜਾ ਵੇਖ ਭਲਾ ਕੌਣ ਆ।
ਤੁਸੀਂ ਚੱਲ ਜਾਓ ਹਾਂ, ਕੋਈ ਮੁੰਡਾ ਨਾ ਹੋਵੇ ਤੁਹਾਨੂੰ ਮਿਲਣ ਆਇਆ ਹੋਵੇ।
ਸੰਦੀਪ, ਮੇਰੀ ਸਿਹਤ ਠੀਕ ਨਹੀਂ ਲੱਗਣ ਦੀ ਜਾਂ ਤੂੰ <laughs> ਸੰਦੀਪ, ਇੱਕ ਮਿੰਟ, ਇਹ ਓਏ।
ਕਿ ਨਹੀਂ ਲੱਗਣ ਡਿਆ?
ਦੋ ਇੱਕ ਦੋ ਇੱਕ।
ਸੰਦੀਪ, ਮੇਰਾ ਨਾ ਸਰੀਰ ਨਹੀਂ ਠੀਕ ਲੱਗਣ ਡਿਆ।
ਦਿਨ ਹੋਰ ਰਹਿੰਦੇ।
ਨਹੀਂ ਪੁੱਤ, ਬੁਰੇ ਲੱਗੀਦਾ ਵਾ, ਤੈਨੂੰ ਪਤਾ ਹੀ ਆ, ਨਾਲੇ ਘਰ ਵੀ ਨਿੱਕੇ ਨਿੱਕੇ ਨਿਆਣੇ ਆ।
ਨਿਆਣੇ ਨਹੀਂ ਹੈਗੇ।
ਅੱਛਾ ਪੁੱਤ, ਘਰ ਤੈਨੂੰ ਪਤਾ ਨਿਆ ਉਹ ਇਕੱਲੇ ਨੇ। ਪੁੱਤ, ਤੈਨੂੰ ਪਤਾ ਹੀ ਆ ਦਲਜੀਤ ਹੁਣੀ ਵੀ ਇਕੱਲੇ, ਨਾਲੇ ਸੰਦੀਪ ਵੀ।
ਰੋਗੇ ਤੁਸੀਂ ਏਦਾਂ ਕਰੋ, ਇਹ ਆਪੇ ਤੁਹਾਨੂੰ ਛੱਡ ਆਉਂਦੇ ਆ ਪਿੰਡ।
ਨਹੀਂ, ਅੱਗੇ ਨੂੰ ਮੈਂ ਠੀਕ ਵਾਂ, ਫਰਕ ਵਾ ਮੈਨੂੰ ਤੇ ਚੱਲ ਛੱਡ ਆਓ, ਕੋਈ ਗੱਲ ਨਹੀਂ, ਬੱਸੇ ਤਾਂ ਕੀ ਮੈਂ ਜਾਨੀ ਚਲੀ ਜਾਣਾ ਵਾ।
ਕੱਢ ਲੈ।
ਹਰ ਹੋਊਗਾ।
ਉਹ ਤਾਂ ਬੁਰੇ ਜੇ ਲੱਗੀਦਾ, ਚੱਲ ਕੋਈ ਗੱਲ ਨਹੀਂ, ਮੁੜ ਕੇ ਤੁਸੀਂ ਆ ਜਾਓ ਦੋਵੇਂ ਜੀ ਕਿਸੇ ਦਿਨ, ਮੈਂ ਬੱਸੇ ਚੱਲ ਜੰਨੀ ਆ।
ਇਹ ਇੱਥੋਂ ਕੱਟ ਲਿਆ ਤੇ ਮੈਂ ਤੁਹਾਡੇ ਵਾਸਤੇ ਚਾਹ ਲਿਆਵਾਂ ਘੁੱਟ ਕੁ?
ਨਹੀਂ ਨਹੀਂ, ਚਾਹ ਕੀ ਕਰਨੀ, ਮੈਂ ਪੀਤੀ ਅੱਗੇ। ਤਾਂ ਬਦਲ ਗਿਆ ਅੱਗੇ ਨਾਲੋਂ, ਹੁਣ ਤਾਂ ਨਾ ਹੀ ਨਹੀਂ ਲੈਂਦਾ ਜਾਣ ਦਾ ਕਿਤੇ, ਨਾ ਮੈਨੂੰ ਖੜਨ ਦਾ ਹੀ ਨਾ ਲੈਂਦਾ।
ਮੈਨੂੰ ਤੇ ਆਪ ਸਮਝ ਨਹੀਂ ਆਉਂਦੀ ਵੀ ਕਾਂ ਕੀ ਬਣ-
ਖੜੇ ਨਾ ਖੜੇ।
ਚਲੋ ਕੋਈ ਨਹੀਂ, ਤੁਸੀਂ ਨਾ ਫਿਕਰ ਕਰੋ, ਮੈਂ ਕਹੂੰਗੀ ਦਲਜੀਤ ਨੂੰ, ਥੋੜਾ ਬਹੁਤਾ ਸਮਝਾਉਂਗੀ, ਜੇ ਤੇ ਸਮਝੂਗਾ ਠੀਕ ਵਾ, ਨਹੀਂ ਤੇ ਮੰਮੀ ਜੀ ਜੇ ਨਾ ਮਿਲੂਗਾ ਤੇ ਹਾ-
ਦੋ ਇੱਕ।
ਕੋਈ ਗੱਲ ਨਹੀਂ ਮੰਮੀ ਜੀ, ਸਮਝਾਇਆ ਜੇ ਸਮਝੂਗਾ ਠੀਕ ਵਾ, ਜੇ ਨਾ ਨਾ ਸਮਝੂਗਾ।
ਦੋ ਇੱਕ।
ਕੋਈ ਗੱਲ ਨਹੀਂ ਮੰਮੀ ਜੀ।